ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਤੁਹਾਡਾ ਸਾਡੇ ਚੈਨਲ Punjabi Vloggar Simar ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਪਲੀਜ਼ ਪੂਰਾ ਦੇਖਿਆ ਕਰੋ, ਤਾਂ ਕਿ ਤੁਹਾਨੂੰ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਕੀ ਮਿਲਦਾ ਹੈ, ਕਿਉਂਕਿ ਲੁਧਿਆਣਾ ਸਾਡਾ ਬਹੁਤ ਵੱਡਾ ਹੈ, ਪੰਜਾਬ ਦਾ ਇਹ ਨੰਬਰ ਇੱਕ ਇੰਡਸਟਰੀਅਲ ਏਰੀਆ ਹੈ ਲੁਧਿਆਣਾ, ਤੇ ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਕਿਹੜੇ ਬਾਜ਼ਾਰ ਵਿੱਚ ਲੁਧਿਆਣੇ ਦੇ ਕੀ ਮਿਲਦਾ ਹੈ, ਤੇ ਉਹ ਤੁਹਾਨੂੰ ਮੈਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਦੱਸਦੀ ਰਹਿੰਦੀ ਹਾਂ। ਤਾਂ ਮੈਨੂੰ ਕਮੈਂਟਸ ਆ ਰਹੇ ਸੀਗੇ ਕਿ ਗਊਸ਼ਾਲਾ ਮਾਰਕੀਟ ਕਿੱਥੇ ਹੈ, ਤੇ ਦੂਸਰਾ ਆਇਆ ਸੀਗਾ ਕਿ ਉੱਨ ਕਿਹੜੀ ਦੁਕਾਨ ਵਿੱਚ ਮਿਲਦੀ ਹੈ, ਕਿਹੜੇ ਬਾਜ਼ਾਰ ਵਿੱਚ ਮਿਲਦੀ ਹੈ। ਤਾਂ ਦੇਖੋ ਜੀ, ਗਊਸ਼ਾਲਾ ਮਾਰਕੀਟ ਅਗਰ ਤੁਸੀਂ ਚੰਡੀਗੜ੍ਹ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਗਊਸ਼ਾਲਾ ਮਾਰਕੀਟ ਸਮਰਾਲੇ ਚੌਂਕ ਆ ਕੇ ਉੱਥੋਂ ਤੁਹਾਨੂੰ ਆਟੋ ਕਰਨਾ ਪਵੇਗਾ। ਅਗਰ ਤੁਸੀਂ ਨਵਾਂ ਸ਼ਹਿਰ, ਜਲੰਧਰ ਜਾਂ ਬਸਤੀ ਤੋਂ ਆਉਂਦੇ ਹੋ ਤਾਂ ਬਸਤੀ ਜੋਧੇਵਾਲ ਦਾ ਜੋ ਮੇਨ ਚੌਂਕ ਹੈ, ਤਾਂ ਉੱਥੇ ਤੇ ਤੁਹਾਨੂੰ ਆਟੋ ਸਿੱਧਾ ਗਊਸ਼ਾਲਾ ਨੂੰ ਮਿਲ ਸਕਦਾ ਏ। ਅਗਰ ਤੁਸੀਂ ਆਪਣਾ ਸਾਧਨ ਲੈ ਕੇ ਆਉਂਦੇ ਹੋ ਤਾਂ ਉਹ ਸਿੱਧੀ ਹੋਈ ਰੋਡ ਹੈ, ਕਿਉਂਕਿ ਗਊਸ਼ਾਲਾ ਮਾਰਕੀਟ ਵਿੱਚ ਜ਼ਿਆਦਾ ਰਸ਼ ਨਹੀਂ, ਮੀਨਸ ਜ਼ਿਆਦਾ ਬਾਜ਼ਾਰਾਂ ਵਾਲਾ ਉਹ ਨਹੀਂ ਹੈਗਾ, ਉਹ ਜਸਟ ਸਿੱਧੀ ਹੋਈ ਰੋਡ ਹੈ ਤੇ ਉਹ ਗਊਸ਼ਾਲਾ ਮਾਰਕੀਟ ਹੈ ਉੱਥੇ, ਉਹ ਸਿੱਧੀ ਸਿੱਧੀ ਹੋਈ ਹੈ, ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਗਰ ਤੁਸੀਂ ਸਮਰਾਲਾ ਚੌਂਕ ਦੀ ਸਾਈਡ ਤੋਂ ਆਉਂਦੇ ਹੋ ਜਾਂ ਤੁਸੀਂ ਜੋਧੇਵਾਲ ਬਸਤੀ ਦੀ ਸਾਈਡ ਤੋਂ ਆਉਂਦੇ ਹੋ ਤਾਂ ਤੁਹਾਨੂੰ ਉਹ ਬਾਹਰੋਂ ਬਾਹਰ ਹੀ ਹੈ, ਮੀਨਸ ਜ਼ਿਆਦਾ ਅੰਦਰ ਬਾਜ਼ਾਰਾਂ ਵਿੱਚ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਤੇ ਦੂਸਰਾ ਕਮੈਂਟ ਆਇਆ ਸੀਗਾ ਕਿ ਉੱਨ ਕਿੱਥੋਂ ਮਿਲਦੀ ਹੈ। ਦੇਖੋ ਜੀ, ਅਗਰ ਤੁਸੀਂ ਸਰਚ ਕਰੋਗੇ ਨਾ ਲੁਧਿਆਣੇ ਦਾ ਮੌਜਪੁਰਾ ਬਾਜ਼ਾਰ, ਤਾਂ ਉਹ ਉੱਨ ਦਾ ਬਾਜ਼ਾਰ ਹੈ, ਉਹ ਮੇਨ ਚੌਂਕ ਹੈ, ਸ਼ਿਵਾਨੀ ਬਿਲਡਿੰਗ ਚੌਂਕ ਫੀਲਡਗੰਜ ਦੇ ਬਿਲਕੁਲ ਨਾਲ ਹੈ, ਤੇ ਉੱਥੇ ਹੀ ਉੱਨ ਦੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਮੌਜਪੁਰਾ, ਕਿਉਂਕਿ ਉਸ ਚੌਂਕ ਵਿੱਚ ਚਾਰ ਪੰਜ ਰਸਤੇ ਜਾਂਦੇ ਨੇ ਤੇ ਜੋ ਉੱਨ ਦੀ ਉੱਨ ਦਾ ਬਾਜ਼ਾਰ ਹੈ ਨਾ, ਉਹ ਜਸਟ ਸ਼ੁਰੂ ਵਿੱਚ ਹੀ ਹੈ। ਤੁਹਾਨੂੰ ਉੱਥੇ ਜਿਹੜੀਆਂ ਮੇਨ ਦੁਕਾਨਾਂ ਹੈ ਨਾ ਉੱਨ ਦੀਆਂ ਲੁਧਿਆਣੇ ਵਿੱਚ, ਉੱਥੇ ਤੁਹਾਨੂੰ ਜਿਹੜੀ ਮਰਜ਼ੀ ਉੱਨ ਤੁਸੀਂ ਲੈਣਾ ਚਾਹੋ, ਉਹ ਜਸਟ ਚੌਂਕ ਦੇ ਨਾਲ ਹੀ ਹੈ। ਤੁਸੀਂ ਮੀਨਸ ਜਦੋਂ ਮੰਨ ਲਓ ਤੁਸੀਂ ਰੇਲਵੇ ਸਟੇਸ਼ਨ ਤੋਂ ਟ੍ਰੇਨ ਤੋਂ ਆ ਰਹੇ ਹੋ, ਰੇਲਵੇ ਸਟੇਸ਼ਨ ਤੋਂ ਸਿੱਧਾ ਤੁਸੀਂ ਆਟੋ ਕਰਨਾ ਫੀਲਡਗੰਜ ਸ਼ਿਵਾਨੀ ਬਿਲਡਿੰਗ ਚੌਂਕ, ਬਸ ਉੱਥੇ ਹੀ ਉਹ ਦੋ ਤਿੰਨ ਦੁਕਾਨਾਂ ਲਾਗੇ ਪਾਸੇ ਹੀ ਹੈ, ਜ਼ਿਆਦਾ ਤੁਹਾਨੂੰ ਘੁੰਮਣ ਦੀ ਲੋੜ ਨਹੀਂ ਹੈਗੀ, ਉਹ ਤੁਹਾਨੂੰ ਉੱਥੇ ਉੱਨ ਬੜੀ ਈਜ਼ੀਲੀ ਮਿਲ ਜਾਏਗੀ। ਤਾਂ ਇਹ ਸੀਗੀ ਫਿਰ ਮੇਰੀ ਵੀਡੀਓ, ਮੈਂ ਕਿਹਾ ਤੁਹਾਨੂੰ ਦੱਸਿਆ ਜਾਵੇ। ਉਮੀਦ ਕਰਦੀ ਹਾਂ ਤੁਹਾਨੂੰ ਇੰਨੀ ਕੁ ਮੇਰੀ ਜਾਣਕਾਰੀ ਹੈਲਪਫੁਲ ਲੱਗੇਗੀ। ਅਗਰ ਵੀਡੀਓ ਤੁਹਾਨੂੰ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਚੈਨਲ Punjabi Vloggar Simar ਨਾਲ ਵੱਧ ਤੋਂ ਵੱਧ ਜੁੜੋ, ਤਾਂ ਕਿ ਤੁਹਾਨੂੰ ਲੁਧਿਆਣੇ ਦੀਆਂ ਮਾਰਕੀਟਸ ਬਾਰੇ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਮਿਲ ਸਕੇ। ਤੇ ਕਮੈਂਟਸ ਬਹੁਤ ਆ ਰਹੇ ਸੀਗੇ ਕਿ ਗੁੜ ਮੰਡੀ ਦੀ ਵੀਡੀਓ ਵੀ ਬਣਾਓ ਜੀ। ਬਹੁਤ ਜਲਦੀ ਹੁਣ ਅਸੀਂ ਗੁੜ ਮੰਡੀ, ਜਿਸ ਤਰ੍ਹਾਂ ਲੁਧਿਆਣੇ ਦੀ ਕਿਹੜੀਆਂ ਦੁਕਾਨਾਂ ਮਨਿਆਰੀ ਦੀਆਂ ਏ, ਹੋਲਸੇਲ ਵਾਲੀਆਂ, ਉਹ ਤੁਹਾਨੂੰ ਅਸੀਂ ਸਾਰੀਆਂ ਆਪਣੀ ਵੀਡੀਓ ਵਿੱਚ ਦੱਸਾਂਗੇ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤਾਂ ਕਿ ਤੁਹਾਨੂੰ ਲੁਧਿਆਣੇ ਵਿੱਚ ਪਤਾ ਲੱਗ ਸਕੇ ਕਿ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਤਾਂ ਚਲੋ ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਖਤਮ, ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਜਿਸ ਤਰ੍ਹਾਂ ਵੈਸੇ ਤਾਂ ਮੈਂਨੇ ਗਊਸ਼ਾਲਾ ਮਾਰਕੀਟ, ਮੌਜਪੁਰਾ ਬਾਜ਼ਾਰ ਦੀ, ਫੀਲਡਗੰਜ ਦੀ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇ, ਉਹ ਤੁਸੀਂ ਦੇਖਣਾ ਚਾਹੋ ਤਾਂ ਉੱਥੇ ਤੁਹਾਨੂੰ ਪਤਾ ਲੱਗ ਸਕੇਗਾ ਕਿ ਕਿਹੜੀ ਮਾਰਕੀਟ ਵਿੱਚ ਲੁਧਿਆਣੇ ਦੀ ਕੀ ਮਿਲਦਾ ਹੈ। ਤਾਂ ਚਲੋ ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।